ਤੁਹਾਡਾ ਸਵਾਗਤ ਹੈ ਜੀ Regular Ground twenty four news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ੇਰਪੁਰ ਕਲਾਂ ਦੇ ਵਿੱਚ, ਜਿੱਥੇ ਕਿ ਜੋ ਟੂਰਨਾਮੈਂਟ ਦਾ ਆਗਾਜ਼ ਕੀਤਾ ਜਾ ਰਿਹਾ। ਧੰਨ ਧੰਨ ਬਾਬਾ ਨਾਨਕ ਸਿੰਘ ਜੀ ਦਾ ਜੋ ਜੱਦੀ ਪਿੰਡ ਹੈਗਾ, ਜਨਮ ਸਥਾਨ ਪਹੁੰਚੇ ਹੈਗੇ ਆ ਤੇ ਗੱਲਬਾਤ ਕਰਾਂਗੇ। ਤੁਸੀਂ ਮੇਰੇ ਪਿੱਛੇ ਜੋ ਮੈਂਬਰ ਸਮਾ ਸਾਹਿਬਾਨ ਪਿੰਡ ਦੇ ਤੇ ਕਮੇਟੀ ਮੈਂਬਰ ਖੜੇ ਹੈਗੇ ਆ, ਜੋ ਕਬੱਡੀ ਟੂਰਨਾਮੈਂਟ ਬਾਈ ਤੋਂ ਲੈ ਕੇ ਛੱਬੀ ਤੱਕ ਚੱਲਣਾ ਹੈਗਾ, ਓਪਨ ਕਬੱਡੀ ਤੇ ਫੁੱਟਬਾਲ ਟੂਰਨਾਮੈਂਟ, ਉਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ ਵੀ ਕੀ ਕਿਵੇਂ ਇਹ ਟੂਰਨਾਮੈਂਟ ਦਾ ਆਗਾਜ਼ ਕੀਤਾ ਜਾ ਰਿਹਾ, ਕੀ ਕਿਹੜੀਆਂ ਕਿਹੜੀਆਂ ਟੀਮਾਂ ਵਿੱਚ ਆਉਣਗੀਆਂ, ਕੀ ਕੀ ਇਹਨਾਂ ਦਾ ਪ੍ਰਬੰਧ ਹੈਗਾ। ਹਾਂਜੀ, ਧੰਨਵਾਦ ਤੁਹਾਡਾ ਜੀ। ਕੀ ਨਾਮ
ਹਾਂਜੀ, ਸ਼ੁਕਰੀਆ ਜੀ।
ਧੰਨਵਾਦ ਤੁਹਾਡਾ ਜੀ। ਕੀ ਨਾਮ ਹੈਗਾ ਜੀ?
ਹਾਂਜੀ, ਸ਼ੁਕਰੀਆ ਜੀ। ਅ, ਸਭ ਤੋਂ ਪਹਿਲਾਂ ਤਾਂ ਇਹ ਟੀ ਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸਾਡੀ ਇਹ ਸਾਰੇ ਟੂਰਨਾਮੈਂਟ ਦੀ ਕਵਰਿੰਗ ਕਰਨ ਲਈ ਇੱਥੇ ਪਹੁੰਚੇ ਨੇ। ਸੋ ਸ਼ੇਰਪੁਰ ਕਲਾਂ ਦਾ ਇਹ ਉਨਾਹਠਵਾਂ ਟੂਰਨਾਮੈਂਟ ਹੈ।
ਜੀ।
ਸੋ ਪਿਛਲੇ ਅਠਵੰਜਾ ਸਾਲ ਹੋ ਗਏ ਇੱਥੇ ਟੂਰਨਾਮੈਂਟ ਹੁੰਦੇ ਨੂੰ। ਸੋ ਸਾਰੇ ਹੀ ਟੂਰਨਾਮੈਂਟ ਬੜੇ ਵਧੀਆ ਹੋਏ ਨੇ। ਸਾਡੇ ਪੁਰਾਣੇ ਜਿੰਨੇ ਮੈਂਬਰ ਸਾਹਿਬਾਨ ਨੇ, ਸਾਰੇ ਆਏ ਹੋਏ ਨੇ। ਮਾਸਟਰ ਸਰਜੀਤ ਸਿੰਘ ਜੀ ਸਾਡੇ ਵਿਚਕਾਰ ਖੜ੍ਹੇ ਨੇ। ਸੋ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਜਿਹੜਾ ਇਹ ਟੂਰਨਾਮੈਂਟ ਆ, ਇਹ ਸਾਰੇ ਪਿੰਡ ਦਾ ਸਾਂਝਾ ਟੂਰਨਾਮੈਂਟ ਆ। ਸਾਰੇ ਪਿੰਡ ਦੀ ਪੰਚਾਇਤ, ਸਾਰੇ ਪੁਰਾਣੇ ਪਲੇਅਰ, ਸਾਰੇ ਨਵੀਂ ਕਮੇਟੀ ਦੇ ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਭਗਵੰਤ ਸਿੰਘ ਜੀ ਤੂਰ, ਸੋ ਇਹਨਾਂ ਦੀ ਸਮ- ਸਾਰੀ ਟੀਮ, ਸਾਰੀ ਸਮੁੱਚੀ ਟੀਮ ਸਾਰੇ ਪਿੰਡ ਨੂੰ ਨਾਲ ਲੈ ਕੇ ਅੱਗੇ ਤੁਰੇ ਹੋਏ ਨੇ। ਸੋ ਪਿਛਲੇ ਕੁਝ ਸਾਲਾਂ 'ਚ ਸਾਡਾ ਟੂਰਨਾਮੈਂਟ ਬੰਦ ਵੀ ਹੋਇਆ ਸੀ। ਉਦੋਂ ਇਹ ਸੀ ਕਿ ਜ਼ਿਆਦਾਤਰ ਨਸ਼ਿਆਂ ਦਾ ਰੁਝਾਨ ਵੱਧ ਗਿਆ ਸੀ। ਸੋ ਐਤਕੀ ਅਸੀਂ ਪੂਰਾ ਪ੍ਰਬੰਧ ਕੀਤਾ ਹੋਇਆ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਹੋਏਗਾ ਟੂਰਨਾਮੈਂਟ ਦੇ ਵਿੱਚ, ਨਸ਼ਾ ਰਹਿਤ ਟੂਰਨਾਮੈਂਟ ਹੋਏਗਾ। ਜਿਹੜੇ ਸਾਡੇ ਮੁੰਡੇ ਨੇ, ਜਿਹੜੇ ਸਾਡੇ ਖਿਡਾਰੀ ਨੇ, ਇਹ ਬਕਾਇਦਾ ਨਸ਼ੇ ਤੋਂ ਮੁਕਤ ਹੋ ਕੇ ਗੇਮਾਂ ਦੇ ਵਿੱਚ ਖੇਡਣਗੇ, ਹੋਰ ਨਵੇਂ ਬੱਚਿਆਂ ਨੂੰ ਉਤਸ਼ਾਹ ਮਿਲੇਗਾ। ਸੋ ਇਹਦੇ ਨਾਲ ਜਿਹੜਾ ਸਾਰਾ ਸਮਾਜ ਹੈ ਸਾਡਾ, ਇਹਨੂੰ ਸਹੀ ਸੇਧ ਮਿਲੇਗੀ। ਵੱਡੀ ਗੱਲ ਇਹ ਹੈ ਕਿ ਇਸ ਟੂਰਨਾਮੈਂਟ ਨੂੰ ਜਿਹੜਾ ਕਿ ਇੰਨਾ ਪੁਰਾਣਾ ਹੋ ਰਿਹਾ ਵਾ, ਇਹਦੀ ਜਿਹੜੀ ਸ਼ੁਰੂਆਤ ਹੋਈ ਸੀ, ਇਹ ਮਾਸਟਰ ਬਸਤੀ ਰਾਮ ਸੀ।
ਜੀ।
ਮਾਸਟਰ ਬਸਤੀ ਰਾਮ ਜੀ ਨੇ ਉੱਨੀ ਸੌ ਚੁਰੰਜਾ ਦੇ ਵਿੱਚ, ਚੁਰੰਜਾ ਪਚਵੰਜਾ ਦੇ ਵਿੱਚ ਇਸ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਸੀ। ਸੋ ਉਹਨਾਂ ਸਮਿਆਂ 'ਚ ਮੇਰੇ ਫਾਦਰ ਸਾਹਿਬ ਵੀ, ਉਹ ਵੀ ਖੇਡਦੇ ਰਹੇ ਆ, ਟੂਰਨਾਮੈਂਟ ਦੇ ਵਿੱਚ ਭਾਗ ਲੈਂਦੇ ਰਹੇ। ਉਹ ਦੱਸਦੇ ਹੁੰਦੇ ਸੀ ਕਿ ਪਹਿਲਾਂ ਪਹਿਲਾਂ ਅਸੀਂ ਜਿਹੜੇ ਇਨਾਮ ਦੇ ਤੌਰ 'ਤੇ ਭਾਂਡੇ ਦਿੰਦੇ ਹੁੰਦੇ ਸੀ।
ਜੀ।
ਪਿਆ- ਘਰਾਂ ਦੇ ਵਿੱਚੋਂ ਕਣਕ ਇਕੱਠੀ ਕਰ ਲੈਂਦੇ ਸੀ, ਕਣਕ ਇਕੱਠੀ ਕਰਕੇ ਉਹ ਸ਼ਹਿਰ ਜਾ ਕੇ ਵੇਚ ਕੇ ਆਉਂਦੇ ਹੁੰਦੇ ਸੀ, ਫਿਰ ਉਹਦੇ ਭਾਂਡੇ ਲੈ ਕੇ ਆਉਂਦੇ ਹੁੰਦੇ ਸੀ।
ਜੀ ਜੀ।
ਸੋ ਬੜਾ ਪੁਰਾਣਾ ਟੂਰਨਾਮੈਂਟ ਆ। ਐਤਕੀ ਬੜੀ ਅ, ਸਾਰੀ ਨਵੀਂ ਟੀਮ ਲੱਗੀ ਆ। ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਤੂਰ ਸਾਹਿਬ, ਸੋ ਇਹ ਨਵੀਂ ਟੀਮ ਅੱਗੇ ਲੱਗੀ ਆ ਅਤੇ ਪੁਰਾਣਿਆਂ ਦਾ ਸਹਿਯੋਗ ਆ।
ਜੀ।
ਸਾਰੇ ਪੁਰਾਣੇ ਸਾਡੇ ਜਿੰਨੇ ਮੈਂਬਰ ਨੇ, ਸਾਡੇ ਪਿੰਡ ਦੇ ਜਿਹੜੇ ਪਲੇਅਰ ਨੇ ਰਹੇ ਨੇ, ਜਿਸ ਤਰ੍ਹਾਂ ਕਿ ਕੇਵਲ ਕ੍ਰਿਸ਼ਨ ਜੀ international kabaddi, international football coach ਰਹੇ ਨੇ ਉਹ, ਅਤੇ ਸਾਡੇ ਗੁਰਦੇਵ ਸਿੰਘ ਜੀ ਜਿਹੜੇ ਕਿ ਪੰਜਾਬ ਦੀ ਅ, ਕਬੱਡੀ ਦੇ ਕੈਪਟਨ ਹੁੰਦੇ ਸੀ।
ਜੀ।
ਸੋ ਇਸ ਪਿੰਡ ਨੇ ਬਹੁਤ ਵੱਡੇ ਵੱਡੇ ਪਲੇਅਰ ਪੈਦਾ ਕੀਤੇ ਨੇ।
ਜੀ।
ਸੋ ਇਹ ਵੱਡੇ ਪਲੇਅਰ ਪੈਦਾ ਹੋਣ ਦਾ ਕਾਰਨ ਹੀ ਇਹ ਹੈ ਕਿ ਹਰ ਸਾਲ ਇੱਥੇ ਟੂਰਨਾਮੈਂਟ ਹੁੰਦਾ ਰਿਹਾ।
ਜੀ।
ਸੋ ਹਰ ਪਿੰਡ ਦੇ ਵਿੱਚ ਇਹ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਇਹ ਹੋਣੇ ਚਾਹੀਦੇ ਆ, ਤਾਂ ਕਿ ਜਿਹੜੀ ਇਹ ਨੌਜਵਾਨੀ ਆ ਇਹ ਨਸ਼ਿਆਂ ਤੋਂ ਪਾਸੇ ਹਟ ਕੇ ਇੱਧਰ ਲੱਗ ਸਕੇ।
ਇਹਦੇ ਵਿੱਚ ਜੋ ਕਬੱਡੀ ਓਪਨ ਤੇ ਫੁੱਟਬਾਲ ਓਪਨ ਨਾ, ਉਹਦੇ ਨਾਮ ਜਿਹੜੇ ਹੈਗੇ ਉਹ ਕੀ ਕੀ ਹੈਗੇ, ਉਹਦਾ ਵੇਰਵਾ ਥੋੜ੍ਹਾ ਜਿਹਾ ਦੇ ਦੱਸ ਦਿਓ ਜੀ।
ਹਾਂਜੀ ਹਾਂਜੀ ਹਾਂਜੀ। ਜਿਹੜੀ ਕਬੱਡੀ ਹੈ ਓਪਨ, ਉਹਦਾ ਹੈ ਜੀ ਇਕਿਆਸੀ ਹਜ਼ਾਰ ਰੁਪਈਆ ਪਹਿਲਾ ਇਨਾਮ, ਅਤੇ ਇਕਾਹਠ ਹਜ਼ਾਰ ਦੂਜਾ ਇਨਾਮ।
ਜੀ। ਜੀ।
ਫਿਰ ਬੈਸਟ ਰੇਡਰ ਅਤੇ ਜਾਫੀ ਨੂੰ ਇਹ ਇਕਵੰਜਾ ਇਕਵੰਜਾ ਹਜ਼ਾਰ ਆ ਜੀ, ਇੱਕ ਇੱਕੀ ਹਜ਼ਾਰ, ਇੱਕ ਇੱਕੀ ਹਜ਼ਾਰ।
ਜੀ। ਜੀ।
ਇਸ ਤਰ੍ਹਾਂ ਜਿਹੜੀ ਕਬੱਡੀ ਬਾਹਠ ਕਿੱਲੋ ਆ, ਇਹਦਾ ਜਿਹੜਾ ਇਨਾਮ ਬਾਰਾਂ ਹਜ਼ਾਰ ਅਤੇ ਅੱਠ ਹਜ਼ਾਰ ਆ ਜੀ।
ਜੀ।
ਕਬੱਡੀ ਬਵੰਜਾ ਕਿੱਲੋ, ਇਹਦਾ ਸੱਤ ਹਜ਼ਾਰ ਅਤੇ ਪੰਜ ਹਜ਼ਾਰ। ਇਸੇ ਤਰ੍ਹਾਂ ਹੀ ਫੁੱਟਬਾਲ ਓਪਨ ਹੋਏਗੀ ਪਿੰਡ ਵਾਰ, ਇਹਦੇ 'ਚ ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਕਵੰਜਾ ਹਜ਼ਾਰ। ਫਿਰ ਜਿਹੜੇ ਬੈਸਟ ਪਲੇਅਰ ਨੇ ਉਹਨਾਂ ਨੂੰ ਸਾਈਕਲ ਦਿੱਤੇ ਜਾਣਗੇ। ਇਸ ਤੋਂ ਬਿਨਾਂ ਫੁੱਟਬਾਲ ਚਾਲੀ ਕਿੱਲੋ, ਇਹ ਫੁੱਟਬਾਲ ਚਾਲੀ ਕਿੱਲੋ ਦੇ ਵਿੱਚ ਪਹਿਲਾ ਇਕਹੱਤਰ ਸੌ, ਦੂਜਾ ਇਕਵੰਜਾ ਸੌ ਅਤੇ ਬੈਸਟ ਪਲੇਅਰਾਂ ਨੂੰ ਕੱਪ ਦਿੱਤੇ ਜਾਣਗੇ।
ਜੀ। ਜੀ।
ਇਹ ਤੋਂ ਬਿਨਾਂ ਉਸ ਦਿਨ ਛੱਬੀ ਤਰੀਕ ਨੂੰ ਲਾਸਟ ਵਾਲੇ ਦਿਨ ਡਰਾ ਕੱਢੇ ਜਾਣਗੇ, ਜਿਹੜੇ ਦਰਸ਼ਕਾਂ ਦੇ ਲਈ ਉਹਨਾਂ ਨੂੰ ਸਾਈਕਲ ਦਿੱਤੇ ਜਾਣਗੇ। ਸੋ ਇਸ ਟੂਰਨਾਮੈਂਟ ਦੇ ਲਈ ਜਿਹੜਾ ਬਹੁਤ ਵੱਡੇ ਵੱਡੇ ਇਨਾਮ ਰੱਖੇ ਗਏ ਨੇ, ਇਹਦੇ ਲਈ ਜਿਹੜਾ ਸਹਿਯੋਗ ਹੈ ਉਹ ਜਿੰਨੇ ਸਾਡੇ ਐਨ ਆਰ ਆਈ ਵੀਰ ਬਾਹਰ ਬੈਠੇ ਨੇ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ।
ਜੀ।
ਸਾਰੇ ਪਿੰਡ ਵਾਲਿਆਂ ਨੇ, ਇਕੱਲੇ ਇਕੱਲੇ ਘਰ ਨੇ ਸਾਨੂੰ ਪੂਰਨ ਸਹਿਯੋਗ ਦਿੱਤਾ ਵਾ। ਅੱਜ ਸਾਡੀ ਇੱਥੇ ਮੀਟਿੰਗ ਹੋਈ ਸੀ ਟੂਰਨਾਮੈਂਟ ਦੇ ਸੰਬੰਧ ਦੇ ਵਿੱਚ ਵੀ, ਅਤੇ ਸਾਰੇ ਨੌਜਵਾਨਾਂ 'ਚ ਬੜਾ ਅੱਗੇ ਹੋ ਕੇ ਡਿਊਟੀਆਂ ਸੰਭਾਲਦੇ ਨੇ।
ਜੀ। ਜੀ।
ਕੋਈ ਲੰਗਰ ਦੀ ਡਿਊਟੀ ਹੈ, ਸਾਡੇ ਗਗਨ ਹੈ ਮੁੰਡਾ, ਇਹਦੀ ਸਾਰੀ ਟੀਮ ਬੜਾ ਵਧੀਆ ਕੰਮ ਕਰਦੀ ਆ। ਸੋ ਇਹਨਾਂ ਨੇ ਆਪ ਮੰਗ ਕੇ ਡਿਊਟੀ ਲਈ ਆ, ਬਾਕੀ ਸਾਰੀਆਂ ਡਿਊਟੀਆਂ ਜਲਾਈਆਂ ਗਈਆਂ ਨੇ।
ਜੀ।
ਸੋ ਸਾਨੂੰ ਆਸ ਆ ਸਾਨੂੰ ਉਸ ਪਰਮਾਤਮਾ ਵਾਹਿਗੁਰੂ 'ਤੇ, ਕਿਉਂਕਿ ਬਾਬਾ ਜੀ ਦਾ ਨਗਰ ਹੈ, ਸੋ ਇੱਥੇ ਕਿਸੇ ਤਰ੍ਹਾਂ ਦੀ ਕੋਈ ਤੋਟ ਨਹੀਂ ਰਹਿੰਦੀ ਗੀ।
ਜੀ।
ਸਾਡੇ 'ਤੇ ਬੜੀ ਅਪਾਰ ਕਿਰਪਾ, ਕਲੱਬ ਦਾ ਨਾਂ ਹੀ ਹੈ ਧੰਨ ਧੰਨ ਬਾਬਾ ਨੰਦ ਸਿੰਘ ਜੀ ਸਪੋਰਟਸ ਕਲੱਬ ਹੈ।
ਜੀ।
ਸੋ ਇਸ ਲਈ ਸਾਨੂੰ ਕੋਈ ਕੋਈ ਅੜਚਣ ਨਹੀਂ ਆਏਗੀ। ਵਾਹਿਗੁਰੂ ਪਰਮਾਤਮਾ ਸਾਡਾ ਇਸ ਟੂਰਨਾਮੈਂਟ ਨੂੰ ਬੜਾ ਵਧੀਆ ਕਰਵਾਉਣਗੇ।
ਠੀਕ ਹੈ। ਜਿਹੜੀਆਂ ਟ- ਆਪਣੀਆਂ ਟੀਮਾਂ ਆ ਰਹੀਆਂ ਹੈਗੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕੀ ਮਤਲਬ ਮੇਨ ਜੋ ਨਵਾਂ ਹੈਗਾ ਇਹਦੇ ਵਿੱਚ?
ਹਾਂਜੀ, ਮੈਸੇਜ ਇਹੀ ਹੈ ਕਿ ਸਪੋਰਟਸਮੈਨਸ਼ਿਪ ਹੋਣੀ ਚਾਹੀਦੀ ਉਹਨਾਂ 'ਚ, ਖੇਡ ਦੀ ਭਾਵਨਾ ਹੋਣੀ ਚਾਹੀਦੀ ਆ, ਵਧੀਆ ਗੇਮ ਦਿਖਾਉਣੀ ਚਾਹੀਦੀ ਆ, ਇੱਕ ਦੂਜੇ ਨਾਲ ਜੈਲਸੀ ਨਹੀਂ ਹੋਣੀ ਚਾਹੀਦੀ, ਖੇਡ ਦੀ ਭਾਵਨਾ ਨਾਲ ਖੇਡਣਾ ਚਾਹੀਦਾ।
ਜੀ। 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 ਜੀ।
ਫੁੱਟਬਾਲ ਹੈ, ਦਰਸ਼ਕਾਂ ਨੂੰ ਮੈਂ ਇਹ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਇੱਥੇ ਬਹੁਤ ਵਧੀਆ ਫੁੱਟਬਾਲ ਦੇਖਣ ਨੂੰ ਮਿਲੇਗੀ, ਕਿਉਂਕਿ ਸਾਡੇ ਕੋਲ ਬਹੁਤ ਟੀਮਾਂ ਆਈਆਂ ਨੇ, ਪਰ ਉਹਨਾਂ 'ਚ ਛਾਂਟ ਕੇ ਅਸੀਂ ਸਿਰਫ ਬੱਤੀ ਟੀਮਾਂ ਹੀ ਰੱਖਣੀਆਂ ਨੇ।
ਅੱਛਾ ਜੀ।
ਬੱਤੀ ਸਾਰੇ ਪੰਜਾਬ ਦੀ ਜਿਹੜੀਆਂ ਟੌਪ ਟੀਮਾਂ ਨੇ ਉਹ ਫੁੱਟਬਾਲ ਖੇਡਣਗੀਆਂ। ਇਸ ਤੋਂ ਬਿਨਾਂ ਕਬੱਡੀ ਦੀਆਂ ਵੀ ਕਬੱਡੀ ਦੀਆਂ ਵੀ ਅਸੀਂ ਫਿਕਸ ਕੀਤੀਆਂ ਟੀਮਾਂ।
ਉਨੀਆਂ ਟੀਮਾਂ ਹੀ ਮੈਚ ਖੇਡਣਗੀਆਂ। ਸੋ ਬੜੇ ਵਧੀਆ ਮੈਚ ਹੋਣਗੇ। ਬਾਈ ਤਰੀਕ ਤੋਂ ਸਾਡਾ ਟੂਰਨਾਮੈਂਟ ਚੱਲ ਪੈਣਾ, ਬਾਈ ਤੋਂ ਛੱਬੀ ਤੱਕ ਇਹ ਸਾਰਾ ਟੂਰਨਾਮੈਂਟ ਦੇਖਣ ਯੋਗ ਹੋਏਗਾ।
ਜੀ, ਠੀਕ ਠੀਕ ਹੈ। ਹਾਂਜੀ ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਜੀ ਡਾਕਟਰ ਅਮਰਜੀਤ ਸਿੰਘ ਖੇਲਾ।
ਜੀ ਜੀ ਜੀ
ਅਤੇ ਆਪਣਾ ਟੂਰਨਾਮੈਂਟ ਬਹੁਤ ਵਧੀਆ ਧੂਮਧਾਮ ਨਾਲ ਹੋ ਰਿਹਾ ਜੀ, ਬਾਈ ਤੋਂ ਲੈ ਕੇ ਛੱਬੀ ਜਨਵਰੀ ਤੱਕ, ਠੀਕ ਹੈ ਜੀ, ਜਿਸ ਵਿੱਚ ਕਬੱਡੀ ਓਪਨ ਅਤੇ ਫੁੱਟਬਾਲ।
ਜੀ ਜੀ
ਕਬੱਡੀ ਦਾ ਇਹ ਜਿਹੜੇ ਮੈਚ ਆ ਛੱਬੀ ਤਰੀਕ ਨੂੰ ਜਿਹੜੇ ਆਲ ਓਪਨ ਦੇ ਹੋਣੇ ਆ, ਉਹ ਸਵੇਰੇ ਗਿਆਰਾਂ ਵਜੇ ਤੋਂ ਸਟਾਰਟ ਕਰਨੇ ਆ, ਠੀਕ ਹੈ ਜੀ।
ਜੀ
ਅਤੇ ਸਾਡੇ ਕੋਲ ਦੋ ਗਰਾਊਂਡਾਂ ਆਲ ਰੈਡੀ ਕਰ ਚੁੱਕੇ ਅਸੀਂ ਅਤੇ ਬਹੁਤ ਵਧੀਆ ਦਰਸ਼ਕਾਂ ਲਈ ਵੀ ਸਾਈਕਲ ਇਨਾਮ ਰੱਖੇ ਹੋਏ ਆ। ਅਤੇ ਕਬੱਡੀ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਜੀ, ਠੀਕ ਹੈ ਜੀ।
ਜੀ। ਅੱਛੀ।
ਹਾਂਜੀ, ਅਤੇ ਜਿਹੜੀਆਂ ਪਹਿਲਾਂ ਟੀਮਾਂ ਬਾਰਾਂ ਸੋਲਾਂ ਬੰਦੇ ਆ, ਬਾਰਾਂ ਸੋਲਾਂ ਸੋਲਾਂ ਟੀਮਾਂ ਜੀ, ਉਹਨਾਂ ਨੂੰ ਅਸੀਂ ਜਿਹੜਾ ਆਪਦਾ ਉਹਨਾਂ ਬਣਦਾ ਰੈਂਟ ਉਹ ਦੇਵਾਂਗੇ ਜੀ, ਗਿਆਰਾਂ ਵਜੇ ਤੱਕ ਜਿਹੜੀਆਂ ਟੀਮਾਂ ਪਹੁੰਚ ਗਈਆਂ ਸਾਡੇ ਕੋਲ, ਠੀਕ ਹੈ ਜੀ।
ਹਾਂਜੀ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
Thank you, thank you.
ਹਾਂਜੀ ਮਾਸਟਰ ਜੀ, ਹੋ ਠੀਕ ਹੋ ਜੀ?
ਹਾਂਜੀ, ਠੀਕ ਆ ਜੀ, ਬਿਲਕੁਲ ਠੀਕ ਆ। ਮੈਂ ਤਾਂ ਇਹੀ ਚਾਹੁੰਦਾ ਵੀ ਜਿੰਨੇ ਵੀ ਖਿਡਾਰੀ ਇੱਥੇ ਆਉਣ, ਸਾਰਿਆਂ ਨੂੰ ਜੀ ਆਇਆਂ।
ਜੀ
ਪਰ ਇੱਕ ਗੱਲ ਆਪਦਾ ਨੋਟ ਕਰਨ ਵੀ ਜਿੰਨੇ ਪਲੇਅਰ ਆ ਨਸ਼ਾ ਮੁਕਤ ਹੋਣ।
ਜੀ।
ਨਸ਼ੇ ਤੋਂ ਆਪਾਂ ਬਚਣ ਲਈ ਇਸੇ ਕਰਕੇ ਆਪਾਂ ਕਰ ਰਹੇ ਹਾਂ ਸਾਰੇ ਟੂਰਨਾਮੈਂਟ, ਤਾਂ ਕਿ ਜਿਹੜੇ ਆਪਣੀ ਆਉਣ ਵਾਲੀ ਪੀੜ੍ਹੀ ਬਚ ਸਕੇ।
ਜੀ,
ਹਰ ਇੱਕ ਪਲੇਅਰ ਨੂੰ ਇਹੀ ਬੇਨਤੀ ਆ ਵੀ ਇਹਨਾਂ ਤੋਂ, ਬੁਰਾਈਆਂ ਤੋਂ ਦੂਰ ਰਹਿਣ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ। ਹਾਂਜੀ, ਕਿੱਧਰ ਗਏ ਬਾਈ ਮੁੰਡੇ? ਹਾਂਜੀ, ਖੇਲਾ ਜੀ।
ਆ ਵੀਰ ਜੀ ਨੂੰ। ਨਹੀਂ ਨਹੀਂ, ਇੱਧਰ ਬੁਲਾ ਦਿਓ।
ਅੱਛਾ ਜੀ, ਤੁਹਾਡਾ ਕੀ ਕਹਿਣਾ ਜੀ?
ਅ, ਸਤਿ ਸ਼੍ਰੀ ਅਕਾਲ ਜੀ।
ਜੀ
ਮੇਰਾ ਇਹੀ ਕਹਿਣਾ ਜੀ ਵੀ ਜਿੰਨਾ ਇਹ ਲੀਗ ਬਹੁਤ ਪੁਰਾਣੀ ਪਈ ਚੱਲੀ ਆ ਰਹੀ ਹੈ ਟੂਰਨਾਮੈਂਟ ਦੀ, ਇਸ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਆ ਅਤੇ ਸਾਨੂੰ ਇਹ ਜਿਹੜੇ ਨੌਜਵਾਨ ਆ ਸਾਡੇ, ਇਹਨਾਂ 'ਤੇ ਬੜੀ ਮਾਣ ਆ ਅਤੇ ਇਹ ਸਾਨੂੰ ਸਾਨੂੰ ਲੱਗਦਾ ਵੀ ਇਹਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ ਅਤੇ ਦਰਸ਼ਕਾਂ ਨੂੰ ਇਹੀ ਬੇਨਤੀ ਹੈ ਕਿ ਆਪਣਾ ਕੰਮ ਛੱਡ ਕੇ ਜਿੰਨੀ ਮਤਲਬ ਬਹੁਤਾਤ ਦੇ ਵਿੱਚ ਆਉਂਗੇ, ਸਾਡਾ ਪ੍ਰਬੰਧ ਉਦੋਂ ਵਧੀਆ ਹੋਊਗਾ।
ਜੀ, ਵਧੀਆ ਹੋ।
ਹਾਂਜੀ, ਧੰਨਵਾਦ।
ਹਾਂਜੀ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਕੋਈ ਕੋਈ ਜਿਹੜੀਆਂ ਚੀਜ਼ਾਂ ਬੋਲੀਆਂ ਹੈਗੀਆਂ, ਉਹ 'ਚ ਕੋਈ ਚੀਜ਼ ਰਹਿ ਗਈ ਹੋਵੇ ਤਾਂ ਬੋਲਣ ਵਾਲੀ?
ਨਹੀਂ, ਚੀਜ਼ ਕੋਈ ਨਹੀਂ ਰਹੀ ਜੀ ਅਤੇ ਸਾਰਾ ਵਧੀਆ।
ਜੀ
ਅਤੇ ਟੀਮਾਂ ਦੇ ਲਈ ਜਾਣੀ ਜ਼ਰੂਰੀ ਆ ਵੀ ਬੇਨਤੀ ਆ ਵੀ ਆਪਾਂ ਕਬੱਡੀ ਜਿਵੇਂ ਹੋਰਾਂ ਥਾਵਾਂ 'ਤੇ ਦੇਖਦੇ ਹਾਂ ਵੀ ਇਹ ਲੇਟ ਟੂਰਨਾਮੈਂਟ ਸ਼ੁਰੂ ਹੁੰਦਾ, ਵੀ ਆਪਾਂ ਇਹ ਉਹ ਚੀਜ਼ ਦੇ ਨਾਲੋਂ ਜਿਹੜਾ ਵੀ ਇਹ ਬਦਲਣਾ ਵਾ।
ਜੀ ਜੀ।
ਆਪਾਂ ਚਾਹੁੰਦੇ ਹਾਂ ਵੀ ਇੱਥੋਂ ਇਤਿਹਾਸ ਬਦਲਿਆ ਜਾਵੇ ਸ਼ੇਰਪੁਰ ਕਲਾਂ ਦਾ, ਵੀ ਜਿਹੜਾ ਸਮੇਂ ਦੇ ਨਾਲ ਸ਼ੁਰੂ ਹੋਵੇ ਇਹ ਮੈਚ ਅਤੇ ਸਮੇਂ ਨਾਲ ਖਤਮ ਹੋ ਜਾਣ।
ਅੱਛਾ ਜੀ ਜੀ।
ਸੋ ਬਾਕੀ ਕੋਈ ਪੁਆਇੰਟ ਰਿਹਾ ਨਹੀਂ ਗਾ ਵੀ ਆਪਾਂ ਸਾਰਾ ਸਾਂਝਾ ਕਰ ਲਿਆ।
ਜੀ
ਸੋ ਬਾਬਾ ਨਾਨਕ ਸਿੰਘ ਜੀ ਇਹ ਯਾਦਗਾਰੀ ਸ਼ਹੀਦਾਂ ਨੂੰ ਸਮਰਪਿਤ, ਸ਼ਹੀਦ ਬਾਬੂ ਅਮਰ ਸਿੰਘ ਜੀ ਇੰਜੀਨੀਅਰ, ਉਹਨਾਂ ਨੂੰ ਇਹ ਸਮਰਪਿਤ ਕੀਤਾ ਆਪਾਂ ਟੂਰਨਾਮੈਂਟ।
ਜੀ
ਸੋ ਸਾਰੇ ਨਗਰ ਨੇ ਬਹੁਤ ਵਧੀਆ ਸਾਥ ਦਿੱਤਾ ਜੀ, ਖਾਸ ਕਰਕੇ ਆਪਣੇ ਐਨ ਆਰ ਆਈ ਵੀਰਾਂ ਨੇ, ਉਹਨਾਂ ਨੇ ਸਾਡਾ ਬਹੁਤ ਇਸ ਟੂਰਨਾਮੈਂਟ ਦੇ ਲਈ ਸਹਿਯੋਗ ਦਿੱਤਾ।
ਜੀ ਜੀ
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਅਪੀਲ ਕਰਦੇ ਹਾਂ ਸਾਰੇ ਜਿੰਨੇ ਵੀ ਆਸੇ ਪਾਸੇ ਦੇ ਨਗਰ ਨਿਵਾਸੀ ਆ ਵੀ ਵੱਧ ਤੋਂ ਵੱਧ ਇੱਥੇ ਪਹੁੰਚਣ ਜੀ, ਟੂਰਨਾਮੈਂਟ ਦੀ ਜਿਹੜੀ ਰੌਣਕ ਵਧਾਉਣ ਅਤੇ ਆਪਣਾ ਟੂਰਨਾਮੈਂਟ ਜਿਹੜਾ ਵਧੀਆ ਸਕਸੈਸ ਹੋਵੇ ਜੀ।
ਜੀ।
ਇਹੀ ਆਪਣੀ ਦੁਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਚਲੋ ਆਪਾਂ ਜੋ ਮੈਂਬਰ ਸਾਹਿਬਾਨਾਂ ਨਾਲ ਗੱਲਬਾਤ ਕੀਤੀ ਹੈਗੀ ਆ, ਉਹਨਾਂ ਸਾਰਿਆਂ ਦੀ ਇਹੀ ਅਪੀਲ ਹੈਗੀ ਜੋ ਵੀ ਇੱਥੇ ਜੋ ਕਬੱਡੀ ਦੀਆਂ ਜੋ ਟੀਮਾਂ, ਜੇ ਫੁੱਟਬਾਲ ਦੀਆਂ ਟੀਮਾਂ ਹੈਗੀਆਂ, ਉਹ ਟਾਈਮ ਤੇ ਪਹੁੰਚਣ ਤਾਂ ਜੋ ਅਸੀਂ ਟੂਰਨਾਮੈਂਟ ਟਾਈਮ ਸਿਰ ਸਟਾਰਟ ਕਰ ਸਕੀਏ ਤੇ ਵਧੀਆ ਤਰੀਕੇ ਨਾਲ ਇਹ ਜੋ ਟੂਰਨਾਮੈਂਟ ਆਪਣਾ ਅ, ਕਾਮਯਾਬ ਕਰੀਏ। ਵੇਖਦੇ ਰਹੋ Regular Ground twenty four news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।